ਤਿਆਰ ਆ ਖੇਡ ਦੇ ਮੈਦਾਨ ਦੇ ਅੰਦਰ।
ਲਓ ਬਾਗੜੀ ਕਹਿੰਦੇ ਤਿਆਰ ਬਰ ਤਿਆਰ ਆ ਮੇਰੇ ਮਿੱਤਰੋ, ਖੇਡ ਮੈਦਾਨ ਦੇ ਅੰਦਰ ਫਾਈਨਲ ਮੈਚ ਖੇਡਿਆ ਜਾ ਰਿਹਾ ਹੈ। 31,000 ਤੇ 21,000 ਦੀਆਂ ਗੱਲਾਂ ਨੇ। ਪਈ ਹੋਈ ਰੇਡ, ਆਓ ਸਾਹਮਣੇ ਕਿਹੜਾ ਗੱਭਰੂ, ਕਿਹੜਾ ਗੱਭਰੂ, ਓ ਬੱਲੇ ਬੱਲੇ।
ਏ ਇੱਥੇ ਰੱਖ, ਇੱਥੇ ਰੱਖ। ਗੁਰਦੀਪ ਆ ਮੁੰਡਾ ਕਹਿੰਦੇ ਕਮਾਲ ਕਰ ਗਿਆ ਜੱਫਾ ਲਾ ਕੇ ਕਹਿੰਦੇ।
ਲਓ ਸਾਹਮਣੇ ਕਸ਼ਿਸ਼ ਬਾਗੜੀ ਮਲੜੀ ਵਾਲਾ ਕਬੱਡੀ ਪਾ ਰਿਹਾ। ਇਧਰਲੇ ਪਾਸੇ ਗੁਰਦੀਪ ਅਯਾਲਕੀ ਵਾਲਾ।
ਉਧਰ ਵੀ ਜੱਫਾ, ਉਧਰ ਵੀ ਜੱਫਾ, ਉਧਰ ਵੀ ਜੱਫਾ, ਠਾ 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 ਹੋਈ ਪਈ ਹੈ। ਆਓ ਦੇਖ ਲੈ ਧੂੜਾ।
ਸੰਦੀਪ ਦੀ ਕਬੱਡੀ ਹੁਣ ਕਿਹੜਾ ਕਰਾਉਂਦਾ ਲਾਲਾ ਲਾਲਾ, ਇਹ ਲੱਗ ਜਾਣਾ ਪਤਾ ਹੈ। ਹਰਮਨਾ ਕਹਿ ਸੁਖਮਨ ਨੂੰ ਵੀ ਲੋਕੀ ਕਹਿੰਦੇ ਬੇਰ ਵਾਲੀ ਆ, ਬੇਰ ਵਾਲੀ ਲਾਈ ਸੀ, ਉਹ ਡੱਕਾ ਨਹੀਂ ਤੋੜਿਆ ਓਏ। ਟੱਕਰ ਉਧਰਲੇ ਪਾਸੇ ਗੱਡੇ ਦੇ ਨਾਲ ਹੁੰਦੀ ਹੋਈ ਕਮਾਲ। ਬੱਲੇ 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 ਬੱਲੇ।
ਵਾਹ ਓਏ ਗੁਰਦੀਪ ਆ ਕਹਿੰਦੇ ਜਿਹਨੇ
ਕਬੱਡੀ ਪਾ ਰਿਹਾ।
ਹਰਿੰਦਰ ਬਰਾੜ ਰਈਆਂ ਵਾਲਾ ਕਹਿੰਦਾ ਗੁਰਦੀਪ ਸੁੰਡਾ ਗੱਡੇ ਦਾ ਹਰੇਕ ਜੱਫਾ 100 ਦਾ। ਗਗਨਾ ਜਾਖੜ ਬੈਠਾ ਹੈ, ਗੁਰਪਾਲ ਬਰਾੜ ਬੈਠਾ ਹੈ, ਪਰ ਉਧਰਲੇ ਪਾਸੇ ਉਹ ਬੱਲੇ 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 ਬੱਲੇ, ਫਸ ਗਈ ਜਾਨ ਕੜੀਕੀ ਅੰਦਰ ਚੌਂ ਪੇਲਣ ਵਿੱਚ ਗੰਦਾ। ਸ਼ਾਹ ਮੁਹੰਮਦ ਇੱਥੋਂ ਕੱਢੇ ਫੇਰ ਤੈਨੂੰ ਮੈਂ ਮੰਨਾਂ। ਇਹ ਜੂਸਰ ਦੇਖਿਆ ਮੰਗਿਆ ਓਏ। ਧਰਮਿੰਦਰ ਚੀਮਨਾ, ਗੁਰਵਿੰਦਰ ਚੀਮਨੇ ਦਾ ਚਹੇਤਾ, ਰੇਡ ਪੈਂਦੀ ਹੈ ਉਧਰਲੇ ਪਾਸੇ ਛੋਟੇ ਵੀਰ ਕਰਦੇ ਸਿਫਤ ਚੀਮਿਆ।
ਲਓ ਕਿਤੇ ਕਬੱਡੀ ਪੈ ਰਹੀ ਹੈ ਖੇਡ ਗਰਾਊਂਡ ਦੇ ਅੰਦਰ। ਆ ਮੁੰਡਾ ਕਦੇ ਸਤਾ ਕਦੇ ਕਬੱਡੀ ਪਾ ਰਿਹਾ ਖੇਡ ਗਰਾਊਂਡ ਦੇ ਅੰਦਰ। ਵਾਹ ਇਹ ਮੁੰਡਿਆ ਕਦੇ ਕਮਾਲ ਕਰ ਦਿੱਤੀ ਆ।